ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਕੋਈ ਕਸਰਤ ਨਹੀਂ ਦੱਸਣ ਵਾਲੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਣ ਵਾਲੇ ਹਾਂ ਚਾਹ ਪੀਣ ਦੇ ਕੀ ਫਾਇਦੇ ਨੇ। ਜੀ ਹਾਂ, ਚਾਹ ਪੀਣ ਦੇ ਵਿੱਚ ਆਪਾਂ ਨੂੰ ਕਿੰਨਾ ਫਾਇਦਾ, ਕਿੰਨਾ ਨੁਕਸਾਨ ਹੈ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਹੀ ਡਿਸਕਸ ਕਰਾਂਗੇ। ਔਰ ਇਹ ਚਾਹ ਪੀਣ ਦੇ ਨਾਲ ਨਾਲ ਤੁਹਾਡੇ ਜੋੜਾਂ ਦਾ ਦਰਦ ਔਰ ਤੁਹਾਡੇ ਕੋਲੈਸਟਰੋਲ ਔਰ ਤੁਹਾਡਾ ਬਲੱਡ ਸ਼ੂਗਰ ਲੈਵਲ ਕਿਵੇਂ ਕੰਟਰੋਲ ਹੋ ਸਕਦਾ ਹੈ, ਉਹ ਵੀ ਤੁਹਾਨੂੰ ਦੱਸਾਂਗੇ। ਸੋ ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ Dr.Gursher Singh Saran ਹੈ। ਪਿਛਲੇ 10 ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ ਦੋ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ Dr.Gursher Singh Saran. ਸਾਨੂੰ ਉੱਥੇ ਫੋਲੋ ਜ਼ਰੂਰ ਕਰਿਓ ਔਰ ਸਾਡਾ YouTube channel Dr.Gursher Vlogs ਅਗਰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ। Facebook ਤੇ ਵੀ ਅਸੀਂ ਹੈਗੇ ਹਾਂ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਉੱਥੇ ਵੀ ਫੋਲੋ ਕਰੋ। Snapchat ਤੇ Dr.Gursher Singh Saran ਨੂੰ ਫੋਲੋ ਕਰਨਾ ਨਾ ਭੁੱਲਣਾ। ਸੋ ਆਓ ਕੰਮ ਦੀ ਗੱਲ ਕਰੀਏ। ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਜਦੋਂ ਚਾਹ ਬਣਾਉਣੀ ਹੈ ਸਵੇਰੇ, ਪਹਿਲੀ ਗੱਲ ਕੋਈ ਵੀ ਮਾਤਰਾ ਲੈ ਲਈਏ ਆਪਾਂ, ਕਿਸੇ ਵੀ ਚੀਜ਼ ਦੀ ਲੈ ਲਈਏ, ਚਾਹੇ ਆਪਾਂ ਇਹ ਸਮਝ ਲਈਏ ਵੀ ਦੁੱਧ ਹੀ ਲੈ ਲਈਏ, ਅਗਰ ਆਪਾਂ ਉਹ ਜ਼ਿਆਦਾ ਲਵਾਂਗੇ ਤਾਂ ਆਪਾਂ ਨੂੰ ਨੁਕਸਾਨ ਕਰੇਗਾ। ਇਸੇ ਤਰ੍ਹਾਂ ਅਗਰ ਆਪਾਂ ਚਾਹ ਜ਼ਿਆਦਾ ਪੀਵਾਂਗੇ ਤਾਂ ਉਹ ਵੀ ਆਪਾਂ ਨੂੰ ਨੁਕਸਾਨ ਕਰੇਗੀ। ਦਿਨ ਦੇ ਵਿੱਚ 3 ਤੋਂ ਜ਼ਿਆਦਾ ਕੱਪ ਨਹੀਂ ਪੀਣੇ ਚਾਹੀਦੇ, ਉਹ ਵੀ ਨਾਰਮਲ ਛੋਟੇ ਛੋਟੇ ਕੱਪ। ਸਭ ਤੋਂ ਪਹਿਲਾਂ ਤੁਸੀਂ ਜਦੋਂ ਸਵੇਰੇ ਚਾਹ ਬਣਾਉਣੀ ਹੈ, ਤੁਸੀਂ ਜਦੋਂ ਉਹ ਉਬਲਣੀ ਰੱਖਣੀ ਹੈ, ਜਦੋਂ ਆਪਾਂ ਪਹਿਲਾਂ ਪਾਣੀ ਰੱਖਦੇ ਹਾਂ, ਵਿੱਚ ਆਪਾਂ ਪਾਉਂਦੇ ਹਾਂ ਚਾਹ ਪੱਤੀ। ਸਭ ਤੋਂ ਵੱਡੀ ਗੱਲ, ਖੰਡ ਬਿਲਕੁਲ ਨਹੀਂ ਪਾਉਣੀ। ਖੰਡ ਦਾ ਅਲਟਰਨੇਟ ਵੀ ਚਾਹੇ ਤੁਸੀਂ ਕਹਿ ਦਿਓ ਗੁੜ, ਬਿਲਕੁਲ ਨਹੀਂ ਪਾਉਣਾ। ਤੁਸੀਂ ਫੋਕੀ ਚਾਹ ਪੀਆ ਕਰੋ, ਤਾਂ ਹੀ ਆਪਾਂ ਨੂੰ ਬਾਡੀ ਦੇ ਲਈ ਬਹੁਤ ਚੰਗੀ ਹੈ। ਸੋ ਸਭ ਤੋਂ ਪਹਿਲਾਂ ਤੁਸੀਂ ਜਦੋਂ ਸਵੇਰੇ ਚਾਹ ਉਬਾਲਣੀ ਹੈ, ਉਸ ਦੇ ਵਿੱਚ ਤੁਸੀਂ ਪਾਉਣੀ ਹੈ ਸਭ ਤੋਂ ਇੰਪੋਰਟੈਂਟ ਛੋਟੀ ਇਲਾਇਚੀ। ਜਿਹੜੀ ਛੋਟੀ ਇਲਾਇਚੀ ਹੈ ਉਸ ਦੇ ਵਿੱਚ ਕੀ ਹੈ, ਉਹ ਆਪਣੀ ਡਾਈਜੈਸ਼ਨ ਨੂੰ ਔਰ ਆਪਣੀ ਰੈਸਪੀਰੇਟਰੀ, ਮਤਲਬ ਆਪਣੇ ਲੰਗਸ ਲਈ ਬਹੁਤ ਚੰਗੀ ਹੈ। ਸੋ ਤੁਸੀਂ ਛੋਟੀ ਇਲਾਇਚੀ ਹਮੇਸ਼ਾ ਛਿੱਲ ਕੇ ਉਸ ਦੇ ਵਿੱਚ ਜਿਹੜੇ ਜੋ ਕਾਲੇ ਕਾਲੇ ਰੰਗ ਦੇ ਬੀਜ ਹੁੰਦੇ ਆ ਉਹ ਕੁੱਟ ਲੈਣੇ ਆ ਔਰ ਤੁਸੀਂ ਉਹ ਆਪਣੀ ਚਾਹ ਦੇ ਵਿੱਚ ਸਵੇਰੇ ਪਾ ਦੇਣੇ ਆ। ਇਹ ਹੋ ਗਿਆ ਪਹਿਲੀ ਚੀਜ਼। ਦੂਸਰੇ ਨੰਬਰ ਤੇ ਤੁਸੀਂ ਇਸ ਦੇ ਵਿੱਚ ਪਾਉਣਾ ਅਦਰਕ। ਜਿਹੜਾ ਅਦਰਕ ਹੈ ਉਹਦੇ ਵਿੱਚ ਭਰਪੂਰ ਐਂਟੀਆਕਸੀਡੈਂਟਸ ਨੇ, ਉਹ ਹੈਗਾ ਐਂਟੀ ਇਨਫਲੇਮੇਟਰੀ, ਮਤਲਬ ਕਿਤੇ ਵੀ ਆਪਣੇ ਮੋਢੇ 'ਚ ਦਰਦ ਹੈ, ਆਪਣੇ ਗੋਡੇ 'ਚ ਦਰਦ ਹੈ, ਉਹ ਆਪਣੀ ਇਨਫਲੇਮੇਸ਼ਨ ਜਿਹੜੀ ਹੋਈ ਹੁੰਦੀ ਹੈ ਉਸ ਨੂੰ ਘੱਟ ਕਰਦਾ ਹੈ। ਅਦਰਕ ਨੂੰ ਤੁਸੀਂ ਕਿੰਨਾ ਲੈਣਾ? ਇੱਕ ਕੱਪ ਦੇ ਹਿਸਾਬ ਨਾਲ ਤੁਸੀਂ ਬਹੁਤ ਜਿਹੜਾ ਛੋਟਾ ਚਮਚ ਹੁੰਦਾ, ਜਿਵੇਂ ਆਪਾਂ ਤੁਸੀਂ ਦੇਖਿਆ ਹੋਣਾ, ਆਪਾਂ ਨੂੰ ਕਈ ਵਾਰੀ ਚਾਹ ਦੇ ਵਿੱਚ ਅਗਰ ਆਪਾਂ ਕੁਛ ਪਾਉਂਦੇ ਹਾਂ ਜਾਂ ਪਾਣੀ ਦੇ ਵਿੱਚ ਜਾਂ ਦਾਲ ਦੇ ਵਿੱਚ ਨਮਕ ਪਾਉਂਦੇ ਹਾਂ, ਇੱਕ ਛੋਟਾ ਚਮਚ ਹੁੰਦਾ, ਛੋਟਾ ਸਪੂਨ ਆ ਜਿਹੜਾ, ਓਨਾ ਕੁ ਹੋਵੇ। ਅਦਰਕ ਨੂੰ ਕੁੱਟ ਲੈਣਾ ਔਰ ਉਹ ਚਾਹ ਦੇ ਵਿੱਚ ਪਾ ਦੇਣਾ, ਜਿਹੜਾ ਬਹੁਤ ਹੀ ਇੰਪੋਰਟੈਂਟ ਚੀਜ਼ ਹੈ। ਦੂਸਰੇ ਨੰਬਰ ਤੇ ਹੋਊਗੀ ਅਦਰਕ। ਤੀਸਰੇ ਨੰਬਰ ਤੇ ਤੁਸੀਂ ਉਸ ਦੇ ਵਿੱਚ ਪਾਉਣੀ ਹੈ ਆਪਣੀ ਸਿਨਾਮਨ, ਜੀ ਹਾਂ, ਯਾਨੀ ਕਿ ਦਾਲਚੀਨੀ। ਦਾਲਚੀਨੀ ਤੁਹਾਨੂੰ ਮਾਰਕੀਟ ਦੇ ਵਿੱਚੋਂ ਈਜ਼ੀਲੀ ਮਿਲ ਜਾਂਦੀ ਹੈ। ਸੋ ਤੁਸੀਂ ਸਾਬਤ ਦਾਲਚੀਨੀ ਲੈ ਕੇ ਆਓ, ਉਸ ਨੂੰ ਘਰੇ ਮਿਕਸੀ ਦੇ ਵਿੱਚ ਪੀਸ ਕੇ ਪਾਊਡਰ ਬਣਾਓ ਔਰ ਉਸ ਦਾ ਤੁਸੀਂ ਅੱਧਾ ਚਮਚ, ਮਤਲਬ ਇੱਕ ਹੋ ਗਿਆ ਪੂਰਾ ਚਮਚ, ਇੱਕ ਹੋ ਗਿਆ ਅੱਧਾ ਚਮਚ, ਅੱਧੇ ਤੋਂ ਵੀ ਅੱਧਾ ਚਮਚ ਤੁਸੀਂ ਉਸ ਦੇ ਵਿੱਚ ਪਾਇਓ, ਮਤਲਬ 1/4 ਚਮਚੇ ਦਾ ਪਾਰਟ ਤੁਸੀਂ ਚਾਹ ਦੇ ਵਿੱਚ ਪਾ ਦੇਣਾ ਹੈ ਔਰ ਇਸ ਨੂੰ ਚੰਗੀ ਤਰ੍ਹਾਂ ਉਬਲਣ ਦੇਣਾ ਹੈ। ਜਦੋਂ ਉਹ ਉਬਲ ਗਈ, ਫਿਰ ਤੁਸੀਂ ਇਹਦੇ ਵਿੱਚ ਦੁੱਧ ਪਾ ਲੈਣਾ ਹੈ ਔਰ then ਫਿਰ ਉਸ ਦੀ ਉਬਾਲੀ ਦੇਣੀ ਹੈ। ਔਰ ਇਹ ਸਾਰਾ ਪ੍ਰੋਸੈਸ ਤੁਸੀਂ ਸਿਮ ਤੇ ਕਰਨਾ ਹੈ। ਇਹ ਨਹੀਂਗਾ ਵੀ ਹਾਈ ਤੁਸੀਂ ਗੈਸ ਕਰਤੀ, ਫੁੱਲ ਗੈਸ ਕਰਤੀ, ਉਹ ਤੇ ਬਣਾ ਰਹੇ ਹੋ। ਹਮੇਸ਼ਾ ਤੁਸੀਂ ਸਲੋ ਗੈਸ ਤੇ ਬਣਾਓਗੇ ਤਾਂ ਤੁਸੀਂ ਬਹੁਤ ਜ਼ਿਆਦਾ ਫਾਇਦੇ 'ਚ ਰਹੋਗੇ। ਔਰ ਤੁਸੀਂ ਇਹ ਇੱਕ ਤਾਂ ਕੱਪ ਸਵੇਰੇ ਪੀ ਲੈਣਾ, ਇੱਕ ਤੁਸੀਂ ਜਿਹੜੀ 12 ਕੁ ਵਜੇ ਚਾਹ ਪੀਂਦੇ ਹਾਂ ਆਪਾਂ, ਔਰ ਇੱਕ ਜਿਹੜੀ ਸ਼ਾਮ ਨੂੰ 5 ਕੁ ਵਜੇ ਚਾਹ ਪੀਂਦੇ ਹਾਂ। ਤਿੰਨੋਂ ਟਾਈਮ ਅਗਰ ਤੁਸੀਂ ਇੱਦਾਂ ਕਰਨਾ ਸ਼ੁਰੂ ਕਰ ਦੋਗੇ, ਤੁਹਾਡੇ ਜੋੜਾਂ 'ਚ ਦਰਦ, ਤੁਹਾਡਾ ਕੋਲੈਸਟਰੋਲ, ਤੁਹਾਡਾ ਬਲੱਡ ਸ਼ੂਗਰ ਲੈਵਲ ਕੰਟਰੋਲ 'ਚ ਰਹਿਣਾ ਸ਼ੁਰੂ ਹੋ ਜਾਏਗਾ। ਅਸੀਂ ਇੱਦਾਂ ਹੀ ਕਰਦੇ ਹਾਂ ਔਰ ਅਸੀਂ ਇਹ ਸਲਾਹ ਆਪਣੇ ਪੇਸ਼ੈਂਟਸ ਨੂੰ ਵੀ ਦਿੰਦੇ ਹਾਂ। ਸੋ ਮੇਰਾ ਦਿਲ ਕੀਤਾ ਵੀ ਤੁਹਾਡੇ ਨਾਲ ਵੀ ਇਹ ਗੱਲ ਸਾਂਝੀ ਕੀਤੀ ਜਾਵੇ। ਸੋ ਉਮੀਦ ਕਰਦਾ ਤੁਸੀਂ ਅੱਜ ਤੋਂ ਹੀ ਆਪਣੀ ਚਾਹ ਦੇ ਵਿੱਚ ਇਹ ਤਿੰਨੋਂ ਚੀਜ਼ਾਂ ਪਾਉਣੀਆਂ ਸ਼ੁਰੂ ਕਰ ਦੋਗੇ ਔਰ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਤੰਦਰੁਸਤ ਵੀ ਰਹੋਗੇ। ਅਗਰ ਤੁਸੀਂ ਇਹ ਚੀਜ਼ਾਂ ਪਾਉਣੀਆਂ ਸ਼ੁਰੂ ਕਰਤੀਆਂ ਤਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਕਿਰਪਾ ਕਰਕੇ ਜ਼ਰੂਰ ਦੱਸਣਾ ਔਰ ਇਸ ਦਾ ਤੁਹਾਨੂੰ ਕੀ ਫਾਇਦਾ ਹੋਇਆ ਇਹ ਵੀ ਸਾਨੂੰ ਜ਼ਰੂਰ ਦੱਸਣਾ। ਸੋ ਮਿਲਾਂਗੇ ਜਲਦ ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰਿਆਂ ਨੇ ਆਪਣਾ ਧਿਆਨ ਰੱਖਿਓ। ਇੱਕ ਛੋਟੀ ਜਿਹੀ ਇਨਫੋਰਮੇਸ਼ਨ ਸੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਬਹੁਤ ਜ਼ਰੂਰੀ ਸੀ। ਸਤਿ ਸ਼੍ਰੀ ਅਕਾਲ ਜੀ।